ਹਾਂਜੀ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਜਿਨ੍ਹਾਂ ਵੀਰਾਂ ਨੇ ਹਜੇ ਤੱਕ ਆਪਣੇ YouTube channel ਨੂੰ ਸਬਸਕ੍ਰਾਈਬ ਨਹੀਂ ਕੀਤਾ, ਉਹ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲੈਣ। ਤੇ ਅੱਜ ਦੀ ਵੀਡੀਓ ਦੇ ਵਿੱਚ ਆਪਾਂ ਜੀ ਝੋਨੇ ਦੇ ਜਿਹੜਾ ਪਾਣੀ ਦੇ ਪ੍ਰਬੰਧ ਬਾਰੇ ਆਪਾਂ ਦੱਸੂਗੇ ਤੁਹਾਨੂੰ। ਜਦੋਂ ਆਪਣਾ ਝੋਨਾ ਦੋਧੇ ਦੀ ਅਵਸਥਾ ਦੇ ਵਿੱਚ ਹੋਵੇ, ਯਾਨੀ ਕਿ ਨਸਾਰੇ ਤੋਂ ਬਾਅਦ ਜਦੋਂ ਝੋਨੇ ਦੇ ਵਿੱਚ ਆਪਣੀ ਮੁੰਜਰ ਦੇ ਵਿੱਚ ਦਾਣਿਆਂ ਦੇ ਵਿੱਚ ਦੋਧਾ ਭਰਨਾ ਸ਼ੁਰੂ ਹੁੰਦਾ ਏ। ਹੁਣ ਸਾਰੇ ਝੋਨਿਆਂ ਨੇ ਨਸਾਰਾ ਕਰ ਹੀ ਲਿਆ ਏ, ਜਿਹੜਾ ਹੁਣ ਅਕਤੂਬਰ ਮਹੀਨਾ ਸ਼ੁਰੂ ਹੋ ਚੱਲਿਆ ਏ ਅਤੇ ਹੁਣ ਦਾਣੇ ਵਿੱਚ ਦੋਧਾ ਭਰਨਾ ਸ਼ੁਰੂ ਹੋ ਗਿਆ ਏ। ਅਤੇ ਜਿਹੜੀ ਲੇਟ ਵਾਲੀ ਕਿਸਮ ਉਹਦੇ ਵਿੱਚ ਹੁਣ ਦੋਧਾ ਭਰਨਾ ਸ਼ੁਰੂ ਹੋ ਗਿਆ ਅਤੇ ਗੇਤੀ ਵਰਾਇਟੀਆਂ ਤਾਂ ਹਫ਼ਤੇ 10 ਦਿਨ ਦੇ ਵਿੱਚ ਪੱਕਣ ਨੂੰ ਤਿਆਰ ਨੇ। ਅਤੇ ਇਸ ਸਟੇਜ 'ਤੇ ਆਪਾਂ ਪਾਣੀ ਦਾ ਸਹੀ ਪ੍ਰਬੰਧ ਕਿਵੇਂ ਰੱਖਣਾ, ਉਹ ਤੁਹਾਨੂੰ ਆਪਾਂ ਦੱਸੂਗੇ। ਇਸ ਵੀਡੀਓ ਵਿੱਚ ਆਪਾਂ ਤੁਹਾਨੂੰ ਦੋਧਾ ਪੈਣ ਤੋਂ ਲੈ ਕੇ ਝੋਨਾ ਵੱਢਣ ਤੱਕ ਪਾਣੀ ਦਾ ਕਿਸ ਤਰੀਕੇ ਨਾਲ ਆਪਾਂ ਖੇਤ ਦੇ ਵਿੱਚ ਆਪਾਂ ਪਾਣੀ ਲਾਉਣਾ ਹੈ, ਉਹ ਸਾਰੀ ਗੱਲ ਆਪਾਂ ਤੁਹਾਡੇ ਨਾਲ ਅੱਜ ਸਾਂਝੀ ਕਰੂੰਗੇ। ਇਸ ਸਟੇਜ 'ਤੇ ਆ ਕੇ ਕਈ ਵਾਰ ਆਪਾਂ ਇੱਕ ਦੋ ਗਲਤੀਆਂ ਦੇ ਕਾਰਨ, ਇੱਕ ਦੋ ਗਲਤੀ ਆਪਾਂ ਕਰਦੇ ਹੈ, ਜਿਹਦੇ ਕਰਕੇ ਆਪਣੇ ਝੋਨੇ ਦਾ ਝਾੜ 30 ਤੋਂ 40% ਘੱਟ ਸਕਦਾ। ਉਹ ਗਲਤੀਆਂ ਕਿਹੜੀਆਂ ਕਰਦੇ ਆਪਾਂ, ਉਹ ਵੀ ਦੱਸੂਗੇ ਆਪਾਂ। ਅਤੇ ਹੁਣ ਆਹ ਤੁਸੀਂ ਝੋਨਾ ਦੇਖ ਰਹੇ ਹੋ, ਦਾਣੇ ਪੱਕਣੇ ਵੀ ਸ਼ੁਰੂ ਹੋ ਗਏ ਆ, ਯਾਨੀ ਕਿ ਹਜੇ ਦੋਧਾ ਪੈ ਰਿਹਾ ਹੈ ਵਿੱਚ। ਇਹਨੂੰ ਆਪਣੇ ਝੋਨੇ ਨੂੰ ਨਸਾਰਾ ਕੀਤੇ ਨੂੰ ਹਫ਼ਤਾ ਹੋ ਗਿਆ ਹੈ ਜੀ। ਜਿਹੜਾ ਜਦੋਂ ਆਪਣਾ ਝੋਨੇ ਨੇ ਨਸਾਰਾ ਕਰ ਲਿਆ, ਸਾਰਾ ਮੋਜਰਾ ਝੁਕ ਗਈ ਆ, ਉਹ ਸਟੇਜ 'ਤੇ ਜਿਹੜਾ ਆਪਾਂ ਪਾਣੀ ਦਾ ਪ੍ਰਬੰਧ ਰੱਖਣਾ ਹੈ, ਉਹ ਸਟੇਜ 'ਤੇ ਜਾ ਕੇ ਆਪਾਂ ਆਪਣੇ ਝੋਨੇ ਦੇ ਵਿੱਚ ਗਿੱਲ ਰੱਖਣੀ ਹੈ। ਪਾਣੀ ਖੜ੍ਹਾ ਨਹੀਂ ਰੱਖਣਾ, ਮਤਲਬ ਸੋਕਾ ਨਹੀਂ ਲੱਗਣ ਦੇਣਾ, ਗਿੱਲ ਰੱਖਣੀ ਹੈ। ਗਿੱਲ ਦਾ ਮਤਲਬ ਤੁਸੀਂ ਆਪਣੇ ਖੇਤ ਦੇ ਹਿਸਾਬ ਨਾਲ ਵੀ ਤੁਹਾਡੇ ਖੇਤ ਦੇ ਵਿੱਚ ਕਿੰਨੇ ਦਿਨ ਪਾਣੀ ਦੀ ਗਿੱਲ ਰਹਿੰਦੀ ਹੈ, ਕਿਉਂਕਿ ਰੇਤਲੀਆਂ ਜ਼ਮੀਨਾਂ ਦੇ ਵਿੱਚ ਘੱਟ ਗਿੱਲ ਰਹੂਗੀ ਅਤੇ ਜਿਹੜੀਆਂ ਡਾਕਰ ਜ਼ਮੀਨਾਂ ਉਹਦੇ ਵਿੱਚ ਇੱਕ ਇੱਕ ਹਫ਼ਤਾ ਵੀ ਗਿੱਲ ਰਹਿੰਦੀ ਹੈ। ਅਤੇ ਆਪਾਂ ਹੁਣ ਪਾਣੀ ਕਿਸ ਤਰੀਕੇ ਨਾਲ ਲਾ ਰਹੇ ਹਾਂ? ਆਪਾਂ ਇਹਨੂੰ ਹੁਣ ਤਰੀਕਾ ਬੰਨੀ ਹੋਈ ਹੈ, ਪੰਜਵੇਂ ਦਿਨ ਆਪਾਂ ਇਹਨੂੰ ਪਾਣੀ ਲਾ ਰਹੇ ਹਾਂ। ਅਤੇ ਹੁਣ ਆਪਾਂ ਪਰਸੋਂ ਪਾਣੀ ਦਿੱਤਾ ਤਾ, ਕੱਲ੍ਹ ਬਾਰਿਸ਼ ਹੋਈ ਹੈ, ਜਿਹਦੇ ਕਰਕੇ ਹੁਣ ਖੇਤ ਦੇ ਵਿੱਚ ਥੋੜ੍ਹਾ ਥੋੜ੍ਹਾ ਪਾਣੀ ਖੜ੍ਹਾ ਹੈ। ਅਤੇ ਹੁਣ ਸਾਰੀ ਜੀਰੀ ਨੂੰ ਪਾਣੀ ਆ ਗਿਆ ਮੀਂਹ ਦਾ, ਅਤੇ ਹੁਣ ਆਪਾਂ ਇਹਨੂੰ ਪਾਣੀ ਦਊਗੇ ਘੱਟੋ ਘੱਟ 5-6 ਦਿਨ ਨੂੰ। ਅਤੇ ਜਿਹੜੀ ਪਾਣੀ ਗਲਤੀ ਆਪਾਂ ਕਰਦੇ ਹਾਂ, ਹੁਣ ਕਈ ਵਾਰ ਆਪਣੇ ਖੇਤ ਦੇ ਵਿੱਚ ਡੋਡੀ ਪੈ ਜਾਂਦੀ ਹੈ, ਹਲਦੀ ਰੋਗ ਆਪਣੇ ਵੀ ਪਿਆ ਹੋਇਆ, ਇਹ ਦੇਖੋ। ਇਹ ਤੋਂ ਡਰੋ ਨਾ। ਕਈ ਵਾਰ ਆਪਣੇ ਖੇਤ ਦੇ ਵਿੱਚ ਹਲਦੀ ਰੋਗ ਆ ਜਾਂਦਾ ਹੈ ਅਤੇ ਆਪਾਂ ਕੀ ਕਰਦੇ, ਆਪਾਂ ਖੇਤ ਦਾ ਪਾਣੀ ਬੰਦ ਕਰ ਦਿੰਦੇ ਆ ਜਮਾਂ, ਪਰ ਉਹ ਸਟੇਜ 'ਤੇ ਆਪਾਂ ਗਲਤ ਹੈ। ਸੋਕਾ ਜੇ ਲੱਗੂਗਾ, ਆਪਣਾ ਝਾੜ ਘਟੂਗਾ। ਜੇ ਤੁਹਾਡੇ ਖੇਤ ਦੇ ਵਿੱਚ ਜ਼ਿਆਦਾ ਹਲਦੀ ਰੋਗ ਆਉਂਦਾ ਹੈ ਤਾਂ ਤੁਸੀਂ ਕੋਈ ਵੀ ਨੋਰਮਲ ਸਪਰੇਅ ਕਰ ਸਕਦੇ ਹੋ।
ਸੋਕਾ ਯਾਨੀ ਕਿ ਗਲਤ ਹੈ ਵੀ ਆਪਾਂ ਪਾਣੀ ਬਿਲਕੁਲ ਵੀ ਲਾਉਣਾ ਹੀ ਨਹੀਂ 20-20 ਦਿਨ ਝੋਨੇ ਨੂੰ। ਅਤੇ ਜਦੋਂ ਤੱਕ ਆਪਣਾ ਝੋਨਾ ਪੱਕਦਾ ਨਹੀਂ, ਉਦੋਂ ਤੱਕ ਆਪਾਂ ਖੇਤ ਦੇ ਵਿੱਚ ਗਿੱਲ ਰੱਖਣੀ ਹੈ, ਯਾਨੀ ਕਿ ਧਰਤੀ ਨੂੰ ਚਿੱਟੀ ਤਾਂ ਹੋਣੇ ਨਹੀਂ ਦੇਣਾ। ਗਿੱਲ ਥੋੜ੍ਹੀ ਥੋੜ੍ਹੀ ਗਿੱਲ ਜ਼ਰੂਰ ਰੱਖਣੀ ਹੈ ਝੋਨੇ ਦੇ ਵਿੱਚ, ਜਿਹਦੇ ਨਾਲ ਆਪਣੇ ਝਾੜ ਦੇ ਵਿੱਚ ਵੀ ਬਹੁਤ ਵਧੀਆ ਵਾਧਾ ਹੋਊਗਾ ਅਤੇ ਝਾੜ ਦਾਣੇ ਭਾਰੇ, ਦਾਣਿਆਂ ਦੇ ਵਜਨ, ਦਾਣਿਆਂ ਦੇ ਵਿੱਚ ਹੋਕ ਨਹੀਂ ਬਣੂਗੀ, ਵਜਨ ਪਊਗਾ ਵਧੀਆ, ਮੋਟੇ ਦਾਣੇ ਹੋਣਗੇ। ਅਤੇ ਇਹ ਸਾਰੇ ਬੈਨੀਫਿਟ ਹੈ ਜੇ ਆਪਾਂ ਝੋਨੇ ਦੇ ਵਿੱਚ ਗਿੱਲ ਰੱਖਦੇ ਹਾਂ। ਇਸ ਕਰਕੇ ਇਹਨਾਂ ਗੱਲਾਂ 'ਤੇ ਗੌਰ ਕਰਿਓ, ਇਹ ਗਲਤੀ ਬਿਲਕੁਲ ਵੀ ਨਾ ਕਰਿਓ। ਆਹ ਵਾਲੀ ਸਟੇਜ 'ਤੇ ਆ ਕੇ ਝੋਨੇ ਦੇ ਵਿੱਚ ਇੱਕ ਤੋਂ ਥੋੜ੍ਹੀ ਥੋੜ੍ਹੀ ਗਿੱਲ ਯਾਨੀ ਕਿ ਜ਼ਰੂਰ ਰੱਖੋ ਅਤੇ ਆਪਣੀ ਵੀਡੀਓ ਨੂੰ ਸ਼ੇਅਰ ਕਰ ਦਿਓ ਹੋਰ ਕਿਸਾਨਾਂ ਤੋਂ ਭਰਾਵਾਂ ਤੱਕ। ਤੁਹਾਡਾ ਸਾਰੇ ਦਾ ਆਪਣੀ ਵੀਡੀਓ ਦੇਖਣ ਲਈ ਬਹੁਤ ਬਹੁਤ ਧੰਨਵਾਦ ਜੀ।